ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਛੱਬੀ ਜਨਵਰੀ ਗਣਤੰਤਰਤਾ ਦਿਹਾੜੇ ਮੌਕੇ ਲੁਧਿਆਣਾ 'ਚ ਝੰਡੇ ਦੀ ਰਸਮ ਨੂੰ ਅਦਾ ਕਰਨਗੇ। ਦੱਸ ਦਈਏ ਕਿ ਇਸੇ ਨੂੰ ਲੈ ਕੇ ਸੁਰੱਖਿਆ ਵਿਵਸਥਾ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖਾਸ ਕਰਕੇ ਖੂਫੀਆ ਏਜੰਸੀਆਂ ਵੱਲੋਂ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਪੰਜਾਬ ਭਰ ਦੇ ਵਿੱਚ ਅਲਰਟ ਜਾਰੀ ਕਰਨ ਦੇ ਆਦੇਸ਼ ਦਿੱਤੇ ਨੇ। ਇੰਨਾ ਹੀ ਨਹੀਂ, ਪੰਜਾਬ ਦੇ ਮੁੱਖ ਮੰਤਰੀ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਸੁਰੱਖਿਆ ਦੇ ਚਾਕ ਚੌਬੰਦ ਕੀਤੇ ਗਏ ਨੇ। ਪੀਏਯੂ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਨੇ ਨਾਕੇਬੰਦੀ ਕਰਕੇ ਆਉਣ ਜਾਣ ਵਾਲਿਆਂ ਦੀ ਚੈਕਿੰਗ ਤੇ ਵੀ ਨਜ਼ਰ ਰੱਖੀ ਹੋਈ ਹੈ। ਇਸ ਤੋਂ ਇਲਾਵਾ ਗੱਲਬਾਤ ਕਰਦਿਆਂ ਹੋਰ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅ, ਕੀਤੀ ਗਈ ਹੈ।
ਹਾਂਜੀ ਹਾਂਜੀ, ਅਜੇ ਚੱਲ ਰਹੀ ਹੈ ਜੀ ਅਜੇ।
ਪੀਏਯੂ ਦੇ। ਹਾਂਜੀ, ਚੱਲ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਸਰ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਨੇ, ਖਾਸ ਕਰਕੇ ਕਿਉਂਕਿ ਅਲਰਟ ਵੀ ਰਹਿੰਦਾ ਛੱਬੀ ਜਨਵਰੀ ਨੂੰ, ਕਿਸ ਤਰ੍ਹਾਂ ਦੇ?
ਹਾਂਜੀ ਹਾਂਜੀ ਸਾਨੂੰ ਪੂਰਾ ਅ, ਸਾਡਾ ਪੁਖਤਾ ਇੰਤਜ਼ਾਮ ਨੇ ਜੀ, ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ। ਕੋਈ ਸਾਨੂੰ ਜਿੱਥੇ ਹੋਰ ਚਾਹੀਦੀ ਸੀ ਫੋਰਸ, ਉੱਥੇ ਸਾਨੂੰ ਅ, ਸ਼੍ਰੀ ਅਰਪਿਤ ਸ਼ੁਕਲਾ ਜੀ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਸਾਨੂੰ ਫੋਰਸ ਆ ਗਈ ਤੇ ਸਾਡੇ ਆਫੀਸਰਸ ਵੀ ਆ ਗਏ।
ਸਰ, ਕਿੰਨੀ ਕੁ ਫੋਰਸ ਜਿਹੜੀ ਲਗਾਈ ਗਈ ਹੈਗੀ ਹੈ ਇੱਥੇ?
ਇਹ ਅਸੀਂ ਨਹੀਂ ਡਿਵਲਜ ਕਰਾਂਗੇ। ਅ, ਬਾਕੀ ਜੋ ਸਾਡੀ ਜਿੰਨੀ ਸਾਨੂੰ ਚਾਹੀਦੀ ਸੀ, ਸਾਡੇ ਕੋਲ ਫੋਰਸ ਹੈਗੀ ਹੈ ਅਵੇਲੇਬਲ।
ਸਰ, ਇੱਕ ਸੀਐਮ ਸਾਹਿਬ ਆ ਰਹੇ ਨੇ, ਸੋ ਉਸ ਕਰਕੇ ਸੁਰੱਖਿਆ ਥੋੜੀ ਹੋਰ ਵੀ ਵਧਾਈ ਗਈ ਹੈ ਕਿਉਂਕਿ ਅਲਰਟ ਵੀ ਹੈਗਾ।
ਹਾਂਜੀ ਹਾਂਜੀ ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਹੈ ਨਹੀਂ, ਸਾਡੇ ਉਸ ਹਿਸਾਬ ਨਾਲ ਲੱਗੇ ਹੋਏ।
ਸਰ, ਕੋਈ ਥ੍ਰੈਟ ਦੀ ਵੀ ਖਬਰ ਹੈਗੀ ਹੈ ਕਿ ਥ੍ਰੈਟ ਆਇਆ ਹੈਗਾ, ਉਸ ਨੂੰ ਲੈ ਕੇ ਵੀ ਪ੍ਰਬੰਧ?
ਸਾਨੂੰ ਸਭ ਇੰਟੈਲੀਜੈਂਸ, ਹਾਂਜੀ, ਇਨਪੁਟ ਹੈਗੇ ਨੇ, ਜੋ ਵੀ ਹੈ ਉਹ ਅਸੀਂ we are taking care of that.
Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਛੱਬੀ ਜਨਵਰੀ ਗਣਤੰਤਰਤਾ ਦਿਹਾੜੇ ਮੌਕੇ ਲੁਧਿਆਣਾ 'ਚ ਝੰਡੇ ਦੀ ਰਸਮ ਨੂੰ ਅਦਾ ਕਰਨਗੇ। ਦੱਸ ਦਈਏ ਕਿ ਇਸੇ ਨੂੰ ਲੈ ਕੇ ਸੁਰੱਖਿਆ ਵਿਵਸਥਾ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖਾਸ ਕਰਕੇ ਖੂਫੀਆ ਏਜੰਸੀਆਂ ਵੱਲੋਂ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਪੰਜਾਬ ਭਰ ਦੇ ਵਿੱਚ ਅਲਰਟ ਜਾਰੀ ਕਰਨ ਦੇ ਆਦੇਸ਼ ਦਿੱਤੇ ਨੇ। ਇੰਨਾ ਹੀ ਨਹੀਂ, ਪੰਜਾਬ ਦੇ ਮੁੱਖ ਮੰਤਰੀ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਸੁਰੱਖਿਆ ਦੇ ਚਾਕ ਚੌਬੰਦ ਕੀਤੇ ਗਏ ਨੇ। ਪੀਏਯੂ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਨੇ ਨਾਕੇਬੰਦੀ ਕਰਕੇ ਆਉਣ ਜਾਣ ਵਾਲਿਆਂ ਦੀ ਚੈਕਿੰਗ ਤੇ ਵੀ ਨਜ਼ਰ ਰੱਖੀ ਹੋਈ ਹੈ। ਇਸ ਤੋਂ ਇਲਾਵਾ ਗੱਲਬਾਤ ਕਰਦਿਆਂ ਹੋਰ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅ, ਕੀਤੀ ਗਈ ਹੈ ਪੀਏਯੂ ਦੇ।
ਹਾਂਜੀ ਹਾਂਜੀ, ਅਜੇ ਚੱਲ ਰਹੀ ਹੈ ਜੀ ਅਜੇ।
ਹਾਂਜੀ, ਚੱਲ ਰਹੀ ਹੈ ਜੀ।
ਸਰ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਨੇ, ਖਾਸ ਕਰਕੇ ਕਿਉਂਕਿ ਅਲਰਟ ਵੀ ਰਹਿੰਦਾ ਛੱਬੀ ਜਨਵਰੀ ਨੂੰ, ਕਿਸ ਤਰ੍ਹਾਂ ਦੇ?
ਹਾਂਜੀ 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 ਸਾਨੂੰ ਪੂਰਾ ਅ, ਸਾਡਾ ਪੁਖਤਾ ਇੰਤਜ਼ਾਮ ਨੇ ਜੀ, ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ। ਕੋਈ ਸਾਨੂੰ ਜਿੱਥੇ ਹੋਰ ਚਾਹੀਦੀ ਸੀ ਫੋਰਸ, ਉੱਥੇ ਸਾਨੂੰ ਅ, ਸ਼੍ਰੀ ਅਰਪਿਤ ਸ਼ੁਕਲਾ ਜੀ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਸਾਨੂੰ ਫੋਰਸ ਆ ਗਈ ਤੇ ਸਾਡੇ ਆਫੀਸਰਸ ਵੀ ਆ ਗਏ।
ਸਰ, ਕਿੰਨੀ ਕੁ ਫੋਰਸ ਜਿਹੜੀ ਲਗਾਈ ਗਈ ਹੈਗੀ ਹੈ ਇੱਥੇ?
ਇਹ ਅਸੀਂ ਨਹੀਂ ਡਿਵਲਜ ਕਰਾਂਗੇ। ਅ, ਬਾਕੀ ਜੋ ਸਾਡੀ ਜਿੰਨੀ ਸਾਨੂੰ ਚਾਹੀਦੀ ਸੀ, ਸਾਡੇ ਕੋਲ ਫੋਰਸ ਹੈਗੀ ਹੈ ਅਵੇਲੇਬਲ।
ਸਰ, ਇੱਕ ਸੀਐਮ ਸਾਹਿਬ ਆ ਰਹੇ ਨੇ, ਸੋ ਉਸ ਕਰਕੇ ਸੁਰੱਖਿਆ ਥੋੜੀ ਹੋਰ ਵੀ ਵਧਾਈ ਗਈ ਹੈ ਕਿਉਂਕਿ ਅਲਰਟ ਵੀ ਹੈਗਾ।
ਹਾਂਜੀ ਹਾਂਜੀ ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਹੈ ਨਹੀਂ, ਸਾਡੇ ਉਸ ਹਿਸਾਬ ਨਾਲ ਲੱਗੇ ਹੋਏ।
ਸਰ, ਕੋਈ ਥ੍ਰੈਟ ਦੀ ਵੀ ਖਬਰ ਹੈਗੀ ਹੈ ਕਿ ਥ੍ਰੈਟ ਆਇਆ ਹੈਗਾ, ਉਸ ਨੂੰ ਲੈ ਕੇ ਵੀ ਪ੍ਰਬੰਧ?
ਸਾਨੂੰ ਸਭ ਇੰਟੈਲੀਜੈਂਸ, ਹਾਂਜੀ, ਇਨਪੁਟ ਹੈਗੇ ਨੇ, ਜੋ ਵੀ ਹੈ ਉਹ ਅਸੀਂ we are taking care of that.